ਮੋਹਿ ਗਰੀਬ ਕੋ ਲੇਹੁ ਰਲਾਏ। ਮੋਹਿ ਗਰੀਬ ਕੋ ਲੇਹੁ ਰਲਾਏ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਭਾਈ ਵੀਰ ਸਿੰਘ ਜੀ ਨੇ ਜਗਿਆਸੂ ਨੂੰ ਸਮੇਂ-ਸਮੇਂ ਸਿਰ ਕੁਝ ਪੱਤਰ ਲਿਖੇ ਆਤਮਿਕ ਸੇਧ ਦੇਣ ਲਈ। ਇਹ ਲਿਖਤਾਂ ਅੱਜ ਸਾਡੇ ਸਾਰੇ ਪਰਮਾਰਥਕ ਪਾਂਧਿਆਂ ਲਈ ਚਾਨਣ ਮੁਨਾਰੇ ਦਾ ਕੰਮ ਕਰਦੀਆਂ ਹਨ। ਆਓ ਇੱਕ ਲਿਖਤ ਪਿਆਰ ਨਾਲ ਸਰਵਣ ਕਰੀਏ। ਦਿਲ ਦਾ ਲੱਗਣਾ ਤੇ ਨਾ ਲੱਗਣਾ, ਦੁੱਖ ਤੇ ਸੁੱਖ, ਖੇਚਲਾਂ ਤੇ ਆਰਾਮ, ਇਹ ਸਾਰੇ ਤੇ ਨਾਲ ਧਿਆਨ ਤੇ ਦਰਸ਼ਨ ਐਸੀਆਂ ਗੱਲਾਂ ਹਨ ਜਿਨ੍ਹਾਂ ਕਰਕੇ ਨਾਮ ਵਿੱਚ ਫਰਕ ਨਹੀਂ ਪੈਣਾ ਚਾਹੀਦਾ। ਧਿਆਨ ਵੀ ਇਸ ਦੇ ਮਗਰ ਹੈ ਤੇ ਦਰਸ਼ਨ ਵੀ ਮਗਰੇ ਹਨ, ਤੇ ਦੁੱਖ ਵੀ ਆਪੇ ਦੂਰ ਹੁੰਦੇ ਤੇ ਦਿਲ ਵੀ ਆਪੇ ਲੱਗ ਪੈਂਦਾ ਹੈ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਉ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਚਾਕ। ਇੱਕੋ ਗੱਲ ਇਹੋ ਹੈ, ਕਾਰਜ ਕਾਮ ਬਾੜ ਘਾਟ ਜਪੀਜੈ, ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਸਭ ਤੋਂ ਮੁੱਖ ਜਿਕੂ ਦਾਇਰੇ ਦਾ ਕੇਂਦਰ ਹੁੰਦਾ ਹੈ, ਆਪਣੀ ਸੁਰਤ ਦਾ ਕੇਂਦਰ ਨਾਮ ਨੂੰ ਬਣਾਓ। ਇਸ ਦੇ ਦੁਆਲੇ ਸਵਾਸ ਸਵਾਸ ਘੁੰਮੋ। ਹਾਂਜੀ, ਆਪਣੀ ਸੁਰਤ ਦਾ ਕੇਂਦਰ ਨਾਮ ਨੂੰ ਬਣਾਓ ਤੇ ਇਸ ਦੇ ਦੁਆਲੇ ਸਵਾਸ ਸਵਾਸ ਘੁੰਮੋ। ਧਿਆਨ ਵੀ ਇਸੇ ਗੇੜ ਵਿੱਚ ਪਏ ਦਿਸਣਗੇ ਤੇ ਸੁੱਖ ਵੀ ਸੰਨੇ ਸੰਨੇ ਆ ਜਾਣਗੇ। ਜਨਮਾਂ ਦੀਆਂ ਭੁੱਲਾਂ ਲਗਾਤਾਰ ਜਪਣ ਨਾਲ ਹਟਦੀਆਂ ਹਨ। ਜਪੋ ਪਰ ਐਦਾਂ ਸਾਵਧਾਨ ਇਕਾਗਰ ਚੀਤ। ਜੇ ਚਿੱਤ ਨਾ ਲੱਗੇ ਤਦ ਹੋਰ ਸਾਵਧਾਨ ਹੋ ਕੇ ਲੱਗੋ। ਦੁਨੀਆ ਦੇ ਦੁੱਖ ਸੁੱਖ ਤੇ ਸਰੀਰ ਅਰੋਗ ਦੀ ਰੱਤੀ ਪਰਵਾਹ ਨਾ ਕਰੋ। ਇਹਨਾਂ ਤੋਂ ਸੁਰਤ ਜਦ ਸਾਫ਼ ਹੁੰਦੀ ਹੈ, ਆਪ ਹੀ ਦਰੁਸਤੀ ਪ੍ਰਾਪਤ ਹੋ ਜਾਂਦੀ ਹੈ। ਨੀਅਤ ਦਾ ਨਿਸ਼ਾਨਾ ਇਹ ਚਾਹੀਦਾ ਹੈ, ਸਹਿਜ ਸੁਭਾਇ ਹੋਵੈ ਸੋ ਹੋਏ, ਕਰਣੈ ਹਾਰ ਪਛਾਣੈ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਿ ਗਰੀਬ ਕੋ ਲੇਹੁ ਰਲਾਏ। ਮੋਹਿ ਗਰੀਬ ਕੋ।